ਜਿੱਥੇ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ, ਪਰ ਉੱਥੇ ਹੀ ਵਿਰੋਧ ਕਰਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਜੇਕਰ ਗੱਲ ਕੀਤੀ ਜਾਵੇ ਭਾਜਪਾ ਦੀ, ਤਾਂ ਭਾਜਪਾ ਦੇ ਉਮੀਦਵਾਰ, ਲੀਡਰ ਜਾਂ ਆਗੂ ਉਹਨਾਂ ਦਾ ਜਿੱਥੇ ਵੀ ਉਹ ਪਹੁੰਚਦੇ ਨੇ ਹਮੇਸ਼ਾ ਮੂੰਹ ਦੀ ਖਾਣੀ ਪੈਂਦੀ ਹੈ। ਤਾਜ਼ੀਆਂ ਤਸਵੀਰਾਂ ਧੂਰੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਭਾਜਪਾ ਉਮੀਦਵਾਰ ਅਰਵਿੰਦ ਖੰਨਾ ਦਾ ਧੂਰੀ ਪਹੁੰਚਣ ਤੇ ਕਿਸਾਨਾਂ ਦੇ ਵੱਲੋਂ ਭਾਰੀ ਵਿਰੋਧ ਕੀਤਾ ਗਿਆ। ਭਾਜਪਾ ਨੂੰ ਲੈ ਕੇ ਕਿਸਾਨਾਂ ਦਾ ਗੁੱਸਾ ਇਸ ਕਦਰ ਫੁੱਟ ਰਿਹਾ ਕਿ ਸਾਨੂੰ ਦਿੱਲੀ ਵੱਲ ਜਾਣ ਨਹੀਂ ਦਿੱਤਾ ਜਾ ਰਿਹਾ ਤੇ ਨਾ ਹੀ ਕਿਸਾਨੀ ਮੁੱਦਿਆਂ ਦੇ ਉੱਤੇ ਕੋਈ ਗੱਲ ਕੀਤੀ ਜਾ ਰਹੀ ਤੇ ਨਾ ਹੀ ਮਸਲਾ ਹੱਲ ਕੀਤਾ ਜਾ ਰਿਹਾ।
ਦੇਖੋ, ਜਿਹੜੀ ਭਾਰਤੀ ਜਨਤਾ ਪਾਰਟੀ ਹੈ ਇਹ ਕਿਸਾਨਾਂ ਦੀ ਵਿਰੋਧੀ ਹੈ, ਕਿਉਂਕਿ ਪਹਿਲਾਂ ਜਦੋਂ ਸੰਘਰਸ਼ ਸਾਡਾ ਚਾਲੂ ਹੋਇਆ ਸੀਗਾ, ਉਸ ਸੰਘਰਸ਼ ਦੇ ਵਿੱਚ ਅਸੀਂ ਤੇਰਾਂ ਮਹੀਨੇ ਤੋਂ ਉੱਥੇ ਦਿੱਲੀ ਦੀਆਂ ਸੜਕਾਂ ਤੇ ਬਹਿ ਕੇ ਆਏ ਹਾਂ। ਉਸ ਤੋਂ ਬਾਅਦ ਬੇਸ਼ੱਕ ਮੋਦੀ ਨੇ ਸਾਹਿਬ ਨੇ ਕਿਹਾ ਸੀਗਾ ਵੀ ਜਿਹੜੇ ਕਾਲੇ ਕਾਨੂੰਨ ਹੈ ਮੈਂ ਤੁਹਾਡੇ ਕਾਲੇ ਕਾਨੂੰਨ ਰੱਦ ਕਰਦਾ, ਪਰ ਉਹ ਜਿਹੜੇ ਕਾਲੇ ਕਾਨੂੰਨ ਨੇ ਰੱਦ ਨਹੀਂ ਕੀਤੇ ਗਏ। ਯਾਰ ਜਿਹੜੀਆਂ ਉਹਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਤੀਆਂ, ਜਿਵੇਂ ਸਾਡੀ ਐਮਐਸਪੀ ਮੰਨੀ ਤੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਇਹ ਤੇ ਕਾਨੂੰਨ ਬਣਾਵਾਂਗੇ, ਪਰ ਉਸ ਤੇ ਹਜੇ ਤੱਕ ਕੋਈ ਕਾਨੂੰਨ ਨਹੀਂ ਬਣਾਇਆ। ਉਹ ਉਵੇਂ ਜਿਕਰੀ ਲਟਕਦੀਆਂ ਮੰਗਾਂ ਨੇ। ਸਾਡੇ ਜਿਹੜੇ ਕਿਸਾਨ ਸ਼ਹੀਦ ਹੋ ਗਏ ਤੇ ਉਹ ਕਿਸਾਨਾਂ ਨੂੰ ਹਜੇ ਤੱਕ ਇਹਨਾਂ ਨੇ ਸ਼ਹੀਦ ਨਹੀਂ ਕਿਹਾ ਗਿਆ। ਔਰ ਲਖਮੀਰਪੁਰ ਖੀਰੀ ਦੇ ਵਿੱਚ ਜਿਹੜਾ ਅਜੇ ਟੋਨੀ ਵਰਗੇ ਨੇ, ਅਜੇ ਮਿਸਰੇ ਵਰਗੇ ਨੇ, ਜਿਨ੍ਹਾਂ ਨੇ ਸਾਡੇ ਕਿਸਾਨਾਂ ਦੇ ਉੱਪਰ ਗੱਡੀਆਂ ਚਾੜ੍ਹ ਕੇ ਸਾਡੇ ਕਿਸਾਨ ਸ਼ਹੀਦ ਕਰਤੇ ਤੇ ਪੱਤਰਕਾਰ ਵੀ ਸ਼ਹੀਦ ਕਰਤੇ ਤੇ, ਪਰ ਉਹ ਹਜੇ ਉਵੇਂ ਜਿਕਰੀ, ਕਿਉਂਕਿ ਕਿਸਾਨਾਂ ਦੀ ਮੰਗ ਤੀ ਵੀ ਉਸ ਬੰਦੇ ਨੂੰ ਉੱਥੇ ਮੰਤਰੀ ਮੰਡਲ ਦੇ ਵਿੱਚੋਂ ਹਟਾ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ, ਪਰ ਇਹਨਾਂ ਨੇ ਕੋਈ ਹਜੇ ਤੱਕ ਉਹ ਉਵੇਂ ਜਿਕਰੀ ਮੰਤਰੀ ਹੈ, ਮੰਤਰੀ ਦਾ ਮੁੰਡਾ ਵੀ ਉਵੇਂ ਜਿਕਰੀ ਫਿਰਦਾ ਹੈ। ਬੇਸ਼ੱਕ ਇਹਨਾਂ ਨੇ ਮਾੜਾ ਮੋਟਾ ਕਹਿਤਾ ਸੀ ਅਸੀਂ ਜੇਲ੍ਹ ਦੇ ਅੰਦਰ ਕਰਤਾ, ਪਰ ਨਹੀਂ, ਉਹ ਉਵੇਂ ਜਿਕਰੀ ਬਾਹਰ ਫਿਰਦੇ ਨੇ, ਉਹਨਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ। ਹੁਣ ਵੀ ਵੋਟਾਂ ਦੇ ਵਿੱਚ ਉਹਨਾਂ ਨੂੰ ਟਿਕਟ ਦੇ ਕੇ ਫੇਰ ਨਵਾਜਿਆ ਗਿਆ। ਜਾਂਦੀ ਇੱਥੋਂ ਪਤਾ ਲੱਗਦਾ ਵੀ ਜਿਹੜੀ ਬੀਜੇਪੀ ਹੈ ਉਹ ਕਿਸਾਨਾਂ ਦੀ ਬਹੁਤ ਜ਼ਿਆਦਾ ਵਿਰੋਧੀ ਹੈ, ਵੀ ਕਿਸਾਨਾਂ ਦੇ ਉਹ ਬਿਲਕੁਲ ਪੱਖ ਦੇ ਵਿੱਚ ਨਹੀਂ ਹੈਗੀ, ਕਿਸਾਨਾਂ ਦੇ ਵਿਰੋਧ ਵਿੱਚ ਚੱਲ ਰਹੀ ਹੈ। ਕਿਉਂਕਿ ਹੁਣ ਸਾਡਾ ਜਿਹੜਾ ਦੁਬਾਰੇ ਆ ਮੋਰਚਾ ਲੱਗਿਆ ਸੀਗਾ, ਪਰ ਉਸ ਦੇ ਵਿੱਚ ਸਾਡੇ ਕਿਸਾਨਾਂ ਨੂੰ ਦਿੱਲੀ ਦੇ ਵਿੱਚ ਜਾਣ ਨਹੀਂ ਦਿੱਤਾ। ਕਿਉਂ ਵੀ ਅਸੀਂ ਦਿੱਲੀ ਕਿਉਂ ਨਹੀਂ ਜਾ ਸਕਦੇ, ਸਾਡੇ ਦੇਸ਼ ਦੀ ਰਾਜਧਾਨੀ ਹੈ। ਅਸੀਂ ਕਿਸਾਨ ਆ ਜਿਹੜੇ, ਜੇ ਅਸੀਂ ਕੋਈ ਆਪਣਾ ਪ੍ਰਦਰਸ਼ਨ ਕਰਦੇ ਹਾਂ ਤਾਂ ਸਾਡਾ ਹੱਕ ਬਣਦਾ ਅਸੀਂ ਦਿੱਲੀ ਦੇ ਵਿੱਚ ਜਾ ਕੇ ਉੱਥੇ ਪ੍ਰਦਰਸ਼ਨ ਕਰ ਸਕਦੇ ਹਾਂ। ਪਰ ਇਸ ਸਰਕਾਰ ਨੇ ਸਾਨੂੰ ਬਾਰਡਰਾਂ ਦੇ ਉੱਪਰ ਹੀ ਰੋਕ ਕੇ ਉੱਥੇ ਸਾਡੇ ਕਿਸਾਨਾਂ ਦੇ ਉੱਪਰ ਇੰਨਾ ਤਸ਼ੱਦਦ ਕੀਤਾ ਵੀ ਕੁਛ ਕਿਸਾਨਾਂ ਦੇ ਉੱਪਰ ਸਾਡਿਆਂ ਦੀਆਂ ਅੱਖਾਂ ਵੀ ਚਲੀਆਂ ਗਈਆਂ, ਕੁਛ ਕਿਸਾਨ ਸਾਡੇ ਜਿਵੇਂ ਸ਼ੁਭਕਰਨ ਸੀਗਾ ਉਹ ਸ਼ਹੀਦ ਵੀ ਕਰਤਾ, ਤੇ ਕੁਛ ਸਾਡੇ ਕਿਸਾਨ ਤੇ ਜਿਹੜੇ ਬੋਰੀਆਂ ਦੇ ਵਿੱਚ ਬੰਨ੍ਹ ਕੇ ਇਸ ਗੁੰਡੀ ਸਰਕਾਰ ਨੇ ਉਹ ਪਰਲੇ ਪਾਸੇ ਲਿਜਾ ਕੇ ਸਾਡੇ ਪੰਜਾਬ ਦੇ ਵਿੱਚੋਂ ਕਿਸਾਨ ਚੱਕ ਕੇ ਹਰਿਆਣੇ ਦੇ ਪਰਲੇ ਪਾਸੇ ਬਾਰਡਰਾਂ ਤੇ ਲਿਜਾ ਕੇ ਉਹ ਸਾਡੇ ਕਿਸਾਨਾਂ ਨਾਲ ਬਹੁਤ ਕੁੱਟਮਾਰ ਕੀਤੀ ਹੈ, ਸਾਡੇ ਕਿਸਾਨਾਂ ਦੇ ਜਬਾੜੇ ਤੋੜੇ ਗਏ ਨੇ। ਇਸ ਕਰਕੇ ਅਸੀਂ ਇਹ ਸਰਕਾਰ ਦਾ ਪੂਰਾ ਵਿਰੋਧ ਕਰਦੇ ਹਾਂ ਵੀ ਜਦੋਂ ਇਹ ਸਾਨੂੰ ਦਿੱਲੀ ਦੇ ਵਿੱਚ ਜਾਣ ਨਹੀਂ ਦਿੰਦੇ ਤਾਂ ਅਸੀਂ ਇਹਨਾਂ ਨੂੰ ਸਾਡੇ ਪੰਜਾਬ ਦੇ ਵਿੱਚ ਸ਼ਹਿਰਾਂ ਦੇ ਵਿੱਚ ਆਉਣਗੇ ਤੇ ਪਿੰਡਾਂ ਦੇ ਵਿੱਚ ਵੀ ਆਉਣਗੇ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਅਸੀਂ ਇਸ ਕਰਕੇ ਅੱਜ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ।
ਗੁਰਦੇਵ ਸਿੰਘ ਜੀ, ਪਿੰਡ ਲੱਡਾ, ਇਕਾਈ ਪ੍ਰਧਾਨ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਇਸ ਟਾਈਮ ਕਿਹੜੀ ਸਰਕਾਰ ਇਹ ਗੱਲਾਂ ਕਰਦੀ ਹੈ, ਹਜੇ ਦਫੇ ਸਾਨੂੰ ਲਾਉਂਦੀ ਹੈ। ਮੈਂ ਇਸ ਗੱਲ ਤੋਂ ਪਹਿਲੀ ਨਾ ਫਿੱਟ ਲਾਹਨਤ ਦਿੰਦਾ ਸੀ ਸਰਕਾਰ ਨੂੰ, ਕਿਹੜੀ ਸਾਨੂੰ ਇਹ ਗੂੰਗੇ ਬੋਲੇ ਬਣਾਈ ਫਿਰਦੀ ਹੈ। ਕਿਸ ਟਾਈਮ ਅਸੀਂ ਸਾਡਾ ਚੌ ਨਹੀਂ, ਰੋਜ਼ ਅਸੀਂ ਕੰਮ ਛੱਡ ਕੇ ਸੜਕਾਂ 'ਤੇ ਫਿਰਦੇ ਹਾਂ ਭੁੱਖੇ ਤੇ ਵੀ ਕਾਹਦੇ ਪਿੱਛੇ? ਖੰਨਾ ਸਾਹਿਬ ਨੂੰ ਇੰਨੀ ਗੱਲ ਸੋਚਣੀ ਚਾਹੀਦੀ ਹੈ। ਸਾਰਾ ਦਿਨ ਤਾਂ ਕੱਲ੍ਹ ਭੁੱਖੇ ਤੇ ਆਏ ਮੇਰੇ ਇਹਨਾਂ ਦੇ ਮਗਰ ਵੀ ਐਂ ਦੱਸੋ ਗੱਲ, ਰਾਜਧਾਨੀ ਸਾਡੀ, ਸਾਡੇ ਪੰਜਾਬ ਦੀ ਧਰਤੀ, ਵੀ ਮੈਨੂੰ ਐਂ ਦੱਸੋ ਗੱਲ ਵੀ ਉਹ ਦੂਜੀ ਹੱਦ ਕਿਵੇਂ ਬਣਾਤੀ? ਪਾਕ ਆਪਣਾ ਪਾਕਿਸਤਾਨ ਦੂਜੇ ਮੁਲਕ ਬਣਾਤੇ, ਸੜਕਾਂ 'ਤੇ ਰੋਕਾਂ ਲਾਤੀਆਂ, ਸੜਕਾਂ 'ਤੇ ਕਿੱਲ ਗੱਡ ਤੇ ਅਸੀਂ ਉੱਥੋਂ ਦੀ ਲੰਘ ਨਹੀਂ ਸਕਦੇ। ਵੀ ਇਸ ਗੱਲ 'ਚ ਸਾਡੇ ਵਿੱਚ ਬਹੁਤ ਸਾਨੂੰ ਦੁੱਖ ਹੈ। ਕਿਹੜਾ ਸਾਡਾ ਕਿਰਨਦੀਪ ਮਗਰ ਮੁੜੇ ਜਾਂਦੇ ਨੇ, ਗਰਦਨ ਵਿੱਚ ਗੋਲੀ ਕੱਢ ਕੇ ਨੌਜਵਾਨ ਮੁੰਡਾ ਮਾਰਿਆ। ਅੱਜ ਉਹਨਾਂ ਦੀਆਂ ਮਾਵਾਂ ਤੇ ਉਹਨਾਂ ਦੀ ਭੈਣਾਂ ਦਾ ਹਾਲਤ ਪੁੱਛਣਾ ਚਾਹੀਦਾ। ਇਸ ਵਾਸਤੇ ਅਸੀਂ ਸਰਕਾਰ ਨੂੰ ਬਹੁਤ ਫਿੱਟ ਲਾਹਨਤੀ ਦੇ ਰਹੇ ਹਾਂ ਵੀ ਸੋਚਣੀ ਚਾਹੀਦੀ ਹੈ ਇਹ ਗੱਲ, ਵੀ ਇਹ ਗੱਲ ਨਹੀਂ ਕੋਈ ਅਸੀਂ ਦੂਜੇ ਮੁਲਕ ਦੇ ਬੰਦੇ ਨਹੀਂ, ਅਸੀਂ ਆਪਣੀ ਮੰਗ ਮੰਗ ਰਹੇ ਹਾਂ, ਕੋਈ ਨਜਾਇਜ਼ ਡਾਕਾ ਨਹੀਂ ਮਾਰਦੇ, ਕੋਈ ਗਲਤ ਕੰਮ ਨਹੀਂ ਕਰਦੇ। ਕਰ ਮੈਨੂੰ ਐ ਦੱਸੋ, ਸਾਰੀ ਜਨਤਾ ਨੂੰ ਬਚਾਉਣ ਵਾਸਤੇ ਅਸੀਂ ਦਿਨ ਰਾਤ ਲੱਗੇ ਹੋਏ ਹਾਂ, ਲੱਗੇ ਰਹਾਂਗੇ। ਕਿੱਥੇ ਵੀ ਜਾਣਗੇ ਉਵੇਂ ਜ਼ਿਕਰ ਅਸੀਂ ਵਿਰੋਧ ਕਰਾਂ ਕਰਦੇ ਰਹਾਂਗੇ, ਬਿਲਕੁਲ ਮਗਰੋਂ ਹਟਦੇ ਨਹੀਂ ਹੈਗੇ। ਜੋ ਮਰਜ਼ੀ ਸਾਡੇ ਨਾਲ ਕਰਨਾ ਕਰ ਲੇ।
ਤੇ ਜੇਕਰ ਗੱਲ ਕੀਤੀ ਜਾਵੇ ਭਾਜਪਾ ਉਮੀਦਵਾਰ ਅਰਵਿੰਦ ਖੰਨਾ ਦੀ, ਤਾਂ ਉਹਨਾਂ ਨੇ ਕਿਹਾ ਕਿ ਕਿਸਾਨ ਸਾਡੇ ਨਾਲ ਨੇ, ਕਿਸਾਨ ਸਾਡਾ ਵਿਰੋਧ ਨਹੀਂ ਕਰ ਰਹੇ, ਮੇਰਾ ਚੋਣ ਪ੍ਰਚਾਰ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ ਹੈ। ਅਰਵਿੰਦ ਖੰਨਾ ਨੇ ਕਿਹਾ ਕਿ ਆਪਣੀ ਗੱਲ ਰੱਖਣ ਦਾ ਹਰ ਕਿਸੇ ਨੂੰ ਅਧਿਕਾਰ ਹੈ, ਭਾਵੇਂ ਉਹ ਕਿਸਾਨ ਹੋਣ ਜਾਂ ਫਿਰ ਕਿਸਾਨ ਜਥੇਬੰਦੀਆਂ।
ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ ਤੁਸੀਂ ਜਾ ਰਹੇ ਹੋ?
ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ, ਬਹੁਤ ਉਤਸ਼ਾਹ ਮਿਲ ਰਿਹਾ, ਬਹੁਤ ਹੱਲਾਸ਼ੇਰੀ ਮਿਲ ਰਹੀ ਹੈ, ਬਹੁਤ ਚੰਗਾ ਚੱਲ ਰਿਹਾ।
ਇੱਕ ਕਿਸਾਨ ਜਿੱਥੇ ਜਾਂਦੇ ਹੋ ਹਰ ਥਾਂ ਘਿਰਾਓ ਕਰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕਿਸਾਨ ਨਹੀਂ ਘਿਰਾਓ ਕਰ ਰਿਹਾ, ਕਿਸਾਨ ਤੇ ਆਪਣੇ ਨਾਲ ਹੈ, ਕਿਸਾਨ ਦੇ ਨਾਲ ਆਪਾਂ ਹੈ। ਦੇਖੋ, ਇੱਕ ਗੱਲ ਹੈ, ਕਿਸਾਨ ਦੀ ਜੋ ਆਮਦਨੀ ਹੈ, ਮੁੱਖ ਮੁੱਦਾ ਐਮਐਸਪੀ ਦਾ ਨਹੀਂ ਹੈ, ਮੁੱਦਾ ਹੈਗਾ ਕਿਸਾਨ ਦੀ ਆਮਦਨੀ ਦਾ। ਜਿਵੇਂ ਹਰੇਕ ਆਪਣੀ ਆਮਦਨੀ ਵਧਾਉਣ ਦੀ ਕੋਸ਼ਿਸ਼ ਕਰਦਾ ਹੈ, ਉਸ ਲੜਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਛੋਟੇ ਪੱਧਰ ਤੇ ਅਰਵਿੰਦ ਖੰਨਾ ਤੇ ਮੇਰੀ ਸੰਸਥਾ ਉਸ ਲੜਾਈ ਦੇ ਵਿੱਚ ਕਿਸਾਨਾਂ ਦੇ ਨਾਲ ਹੈ, ਹਰ ਗਰੀਬ ਦੇ ਨਾਲ ਹੈ, ਹਰ ਉਸ ਇਨਸਾਨ ਦੇ ਨਾਲ ਹੈ ਜੋ ਆਪਣੀ ਆਮਦਨੀ ਵਧਾਉਣਾ ਚਾਹੁੰਦਾ ਹੈ। ਇਹ ਜੋ ਘਿਰਾਓ ਕੀਤਾ ਜਾ ਰਿਹਾ, ਇਹ ਜਥੇਬੰਦੀ ਕਰ ਰਹੇ ਹੈ, ਨਾ ਕੋਈ ਕੋਈ ਕਿਸਾਨ ਹੈ ਉਹਨਾਂ ਦੇ ਨਾਲ। ਇਹ ਲੋਕਾਂ ਨੂੰ ਐਵੇਂ ਹੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹ ਗਲਤ ਹੈ। ਮੈਂ ਕਹਿੰਦਾ ਇਹ ਜੋ ਜਥੇਬੰਦੀਆਂ ਹਨ, ਇਹ ਆਪਣਾ ਗੱਲ ਜ਼ਰੂਰ ਆ ਕੇ ਰੱਖਣ, ਪਰ ਇੱਕ ਸੰਵਿਧਾਨ ਦੇ ਵਿੱਚ ਰਹਿ ਕੇ, ਜਿਵੇਂ ਦੂਜੀ ਪਾਰਟੀਆਂ ਅੱਜ ਇੱਕ ਦੂਜੇ ਦੀ ਆਪਾਂ ਵਿਰੋਧ ਕਰ ਰਹੇ ਹਾਂ, ਆਪਾਂ ਆਪਣੀ ਗੱਲ ਰੱਖਦੇ, ਦੂਜੀ ਕਾਂਗਰਸ ਪਾਰਟੀ ਆਪਣੀ ਗੱਲ ਰੱਖਦੀ, ਆਮ ਆਦਮੀ ਪਾਰਟੀ ਆਪਣੀ ਗੱਲ ਰੱਖ ਰਹੀ ਹੈ, ਹਰੇਕ ਨੂੰ ਆਪਣੀ ਗੱਲ ਰੱਖਣ ਦਾ ਹੱਕ ਹੈ। ਮੈਂ ਇਹ ਇਹਨਾਂ ਨੂੰ ਵੀ ਕਹਿ ਰਿਹਾ, ਇਹ ਜਥੇਬੰਦੀਆਂ ਨੂੰ, ਤੁਸੀਂ ਆ ਕੇ ਲੋਕਾਂ ਦੇ ਵਿੱਚ ਆਪਣੀ ਗੱਲ ਰੱਖੋ, ਬਾਕੀ ਫੈਸਲਾ ਲੋਕਾਂ ਨੂੰ ਲੈਣ ਦਿਓ। ਤੁਸੀਂ ਘਿਰਾਓ ਕਰਕੇ ਮਾਹੌਲ ਖਰਾਬ ਕਰਨ ਨਾਲ ਕੀ ਫਾਇਦਾ ਮਿਲੂਗਾ ਪੰਜਾਬ ਨੂੰ ਤੇ ਆਉਣ ਵਾਲੀ ਭਵਿੱਖ ਨੂੰ?
ਖਹਿਰਾ ਸਾਹਿਬ ਭੁਲੱਥ ਤੋਂ ਆ ਕੇ ਇੱਥੇ ਚੋਣ ਲੜ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਖਹਿਰਾ ਸਾਹਿਬ ਨੇ ਇੱਕ ਬਿਆਨ ਦਿੱਤਾ ਕਿ ਉਹ ਇੱਥੇ ਸਿਰਫ ਭਗਵੰਤ ਮਾਨ ਨੂੰ ਹਰਾਉਣ ਵਾਸਤੇ ਆਇਆ ਹੈ। ਉਹਦਾ ਮਕਸਦ ਇਸ ਇਲਾਕੇ ਦੇ ਵਿੱਚ ਸੇਵਾ ਕਰਨ ਦਾ ਨਹੀਂ ਹੈ, ਉਹਦਾ ਮਕਸਦ ਹੈ ਸਿਰਫ ਭਗਵੰਤ ਮਾਨ ਨੂੰ ਹਰਾਉਣ ਦਾ। ਤੇ ਬਾਕੀ ਸਵਾਲ ਤੁਸੀਂ ਆਪ ਹੀ ਜਾਣਦੇ ਹੋ।
ਖੈਰ ਅ, ਆਪਣਾ ਪ੍ਰਗਟ ਸਿੰਘ ਨੇ, ਕੈਬਨਿਟ ਮੰਤਰੀ ਜਿਹੜੇ ਐਕਸ ਹੈਗੇ ਆ, ਉਹਨਾਂ ਨੇ ਕਿਹਾ ਸੀਗਾ ਕਿ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਇੱਕੋ ਹੀ ਸਰਕਾਰ ਹੈ।
ਬੇਟਾ, ਪੂਰੇ ਹਿੰਦੁਸਤਾਨ ਦੇ ਵਿੱਚ ਉਹ ਇਕੱਠੇ ਲੜ ਰਹੇ ਆਮ ਆਦਮੀ ਪਾ- ਪਾਰਟੀ ਤੇ ਕਾਂਗਰਸ ਪਾਰਟੀ। ਆਪਾਂ ਕਿੱਥੇ ਉਹਨਾਂ ਦੇ ਨਾਲ ਇਕੱਠੇ ਹੋ ਸਕਦੇ? ਚੰਡੀਗੜ੍ਹ ਦੇ ਵਿੱਚ, ਮੈਂ ਕਹਿੰਦਾ ਦੂਰ ਨਾ ਜਾਓ, ਹਰਿਆਣਾ ਦੇ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਇਕਮੁੱਠ ਹੋ ਕੇ ਲੜ ਰਹੀ ਹੈ। ਇੰਡੀਆ ਅਲਾਈਅੰਸ ਦੇ ਵਿੱਚ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਇਕੱਠੀ ਹੈ। ਸਾਡੇ ਨਾਲ ਕੌਣ ਜੁੜ ਸਕਦਾ ਹੈ?
ਬੀਜੇਪੀ ਦਾ ਮੁਕਾਬਲਾ ਕਿਸ ਨਾਲ ਇੱਥੇ ਦੇਖਿਆ ਜਾਵੇ?
ਮੋਦੀ ਸਾਹਿਬ ਦਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਹੈ ਔਰ ਲੋਕਾਂ ਨੇ ਪੰਜਾਬ ਦੇ ਵਿੱਚ ਵੀ ਇਸ ਵਾਰ ਮੋਦੀ ਸਾਹਿਬ ਦੀ ਗਾਰੰਟੀਜ਼ ਤੇ, ਮੋਦੀ ਸਾਹਿਬ ਦੇ ਜੋ ਕੰਮ ਕੀਤੇ ਹੈ, ਮੋਦੀ ਸਾਹਿਬ ਦੇ ਨਾਮ ਤੇ ਵੋਟ ਪਾਣੀ ਹੈ।
ਸੋ ਦੱਸ ਦਈਏ ਕਿ ਚੋਣਾਂ ਦੇ ਵਿੱਚ ਕੁਝ ਹੀ ਸਮਾਂ ਬਾਕੀ ਰਹਿ ਗਿਆ, ਜਿਸ ਦੇ ਮੱਦੇਨਜ਼ਰ ਉਮੀਦਵਾਰਾਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰੇ ਜਾ ਰਹੇ ਨੇ, ਪਰ ਦੂਜੇ ਪਾਸੇ ਚੋਣ ਪ੍ਰਚਾਰ ਦੌਰਾਨ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ। Haqeeqat TV ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।